ਕੇਂਦਰ ਸਰਕਾਰ ਵੱਲੋਂ ਅੰਤਰਿਮ ਬਜਟ ਕੱਲ੍ਹ ਪੇਸ਼ ਕੀਤਾ ਗਿਆ ਹੈ। ਦੇਸ਼ ਦੇ ਵਿੱਤ ਮੰਤਰੀ ਆਦਰਨੀय ਨਿਰਮਲਾ ਸੀਤਾਰਮਨ ਜੀ ਨੇ ਉਹ ਬਜਟ ਦੇਸ਼ ਦੇ ਸਾਹਮਣੇ ਰੱਖਿਆ। ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਾਲੀ ਜਿਹੜੀ ਸਰਕਾਰ ਹੈ, ਉਹ ਸੰਕਲਪ ਲੈ ਕੇ ਨਿਕਲੀ ਹੈ ਕਿ ਭਾਰਤ ਨੂੰ ਵਿਕਸਿਤ ਕਰਨਾ ਹੈ ਔਰ ਵਿਕਸਿਤ ਭਾਰਤ ਦੇ ਸੰਕਲਪ ਨੂੰ ਪੂਰਾ ਕਰਨ ਵਾਲਾ ਇਹ ਬਜਟ ਹੈ। ਇਸ ਬਜਟ ਨਾਲ ਜਿੱਥੇ ਦੇਸ਼ ਦੇ ਵਿਕਾਸ ਨੂੰ ਇੱਕ ਨਵੀਂ ਸੇਧ ਮਿਲੇਗੀ, ਇੱਕ ਨਵੀਂ ਰਫ਼ਤਾਰ ਮਿਲੇਗੀ, ਉੱਥੇ ਨੌਜਵਾਨਾਂ ਨੂੰ ਰੁਜ਼ਗਾਰ ਦੇ ਨਵੇਂ ਮੌਕੇ ਪੈਦਾ ਹੋਣਗੇ, ਕਿਸਾਨਾਂ ਨੂੰ ਉਹਨਾਂ ਦੀ ਆਮਦਨ ਕਿਵੇਂ ਦੁੱਗਣੀ ਹੋਵੇ, ਉਹ ਕਿਵੇਂ ਖੁਸ਼ਹਾਲ ਹੋਣ, ਇਹਦੇ ਲਈ ਬਹੁਤ ਸਾਰੇ ਉਪਰਾਲੇ ਇਸ ਬਜਟ 'ਚ ਕੀਤੇ ਹੈ। ਦੇਸ਼ ਦਾ ਇਨਫਰਾਸਟ੍ਰਕਚਰ ਕਿਸ ਰਫ਼ਤਾਰ ਨਾਲ ਵੱਧ ਰਿਹਾ ਹੈ, ਉਹ ਰਫ਼ਤਾਰ ਹੋਰ ਤੇਜ਼ ਹੋਵੇ, ਉਹਦੀ ਵੀ ਚਿੰਤਾ ਇਸ ਬਜਟ ਨੇ ਕੀਤੀ ਹੈ। ਦੇਸ਼ ਦੇ ਹਰ ਵਰਗ ਲਈ ਇਸ ਬਜਟ 'ਚ ਕੁਛ ਨਾ ਕੁਛ ਹੈ। ਦੇਸ਼ ਦੀਆਂ ਮਹਿਲਾਵਾਂ ਲਈ, ਦੇਸ਼ ਦੇ ਵਪਾਰੀਆਂ ਲਈ, ਮਜ਼ਦੂਰਾਂ ਲਈ, ਹਰੇਕ ਵਰਗ ਦਾ ਧਿਆਨ ਰੱਖਦੇ ਹੋਏ ਇਹ ਬਜਟ ਬਣਿਆ ਹੈ ਔਰ ਹਿੰਦੁਸਤਾਨ ਦੇ ਇੱਕ ਇੱਕ ਵਿਅਕਤੀ ਦਾ ਜੀਵਨ ਕਿਵੇਂ ਸੁਖਾਲਾ ਹੋਏ, ਉਹਨਾਂ ਦੇ ਜੀਵਨ 'ਚ ਕਿਵੇਂ ਖੁਸ਼ਹਾਲੀ ਆਏ, ਇਹਦੀ ਚਿੰਤਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰ ਰਹੇ ਨੇ ਔਰ ਇਹ ਬਜਟ ਉਸੇ ਦਿਸ਼ਾ 'ਚ ਇੱਕ ਕਦਮ ਹੈ। ਮੈਨੂੰ ਪੂਰੀ ਉਮੀਦ ਹੈ ਕਿ ਇਸ ਜਨ ਕਲਿਆਣਕਾਰੀ ਬਜਟ ਦੇ ਨਾਲ ਹਿੰਦੁਸਤਾਨ ਦਾ ਵਿਕਾਸ ਹੋਰ ਨਵੀਆਂ ਪ੍ਰਾਪਤੀਆਂ ਕਰੇਗਾ ਔਰ ਦੇਸ਼ ਬਹੁਤ ਜਲਦੀ ਵਿਕਸਿਤ ਭਾਰਤ ਬਣੇਗਾ। ਇਸੇ ਉਮੀਦ ਦੇ ਨਾਲ ਦੇਸ਼ ਦੀ ਜਨਤਾ ਇਸ ਬਜਟ ਦਾ ਸਵਾਗਤ ਕਰ ਰਹੀ ਹੈ।